ਤੇ ਰੱਖ ਲਓ।
ਹੈਲੋ ਬੱਚੇ, ਤਿਆਰ ਹੋਏ ਫਿਰਦੇ ਹੋਗੇ ਅੱਜ?
ਦੋ ਦੋ ਪੋਨੀਆਂ।
ਪੋਨੀ ਆ। ਪਹਿਲੀ ਵਾਰ ਦੇਖਿਆ ਗਲੀ ਤੇਰੀ ਆ ਲੁੱਕ ਮੈਨੇ।
ਹਾਂ।
ਤੁਹਾਡੀ ਮੰਮਾ ਵੀ ਐਨ ਤਿਆਰ ਹੋ ਰਹੀ ਹੈ। ਇਹਨੇ ਮੰਮਾ ਦਿਖਾਈ ਆਪਾਂ ਚੱਲ ਕੇ।
ਜਾ।
ਪਹਿਲਾਂ
ਦੀ ਤਾਂ ਤਿਆਰ ਹੋਣ ਨਾਲ ਛੋਟੇ ਜਵਾਕ ਤਿਆਰ ਹੋ ਰਹੇ ਨੇ।
ਨਾ ਨਾਲੇ ਮੈਂ ਤੁਹਾਨੂੰ ਦੱਸੂ ਵੀ ਤਿਆਰ ਕਿਉਂ ਹੋ ਰਹੇ ਨੇ, ਹਨਾ? ਅੱਜ ਪਹਿਲਾਂ ਤਾਂ ਉਹਨਾਂ ਨੂੰ ਦਿਖਾਉਣੇ ਆ ਚੱਲ ਕੇ। ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਅਸੀਂ ਸਾਰਿਆਂ ਨੇ ਰੈਡੀ ਹੋ ਰਹੇ ਹਾਂਗੇ ਤੇ ਰੈਡੀ ਹੋ ਰਹੇ ਹਾਂਗੇ ਅਸੀਂ ਕਿਤੇ ਜਾਣ ਵਾਸਤੇ। ਜਾਣਾ ਕਿੱਥੇ ਹੈਗਾ ਉਹ ਤੁਹਾਨੂੰ ਅਸੀਂ ਬਾਅਦ ਚ ਦੱਸਦੇ ਹਾਂ। ਪਹਿਲਾਂ ਤਾਂ ਸਾਰਿਆਂ ਦੀ ਲੁੱਕ ਦਿਖਾਉਣਾ ਮੈਂ ਤੁਹਾਨੂੰ ਵੀ ਕਿਵੇਂ ਸਾਰੇ ਰੈਡੀ ਹੋ ਰਹੇ ਨੇ। ਪਹਿਲਾਂ ਤਾਂ ਗੱਲੀ ਤੁਹਾਨੂੰ ਦਿਖਾਈ ਦਿੱਤੀ ਹੈਗੀ <laughs> ਵੀ ਕਿੱਦਾਂ ਦੀ ਇਹਦੀ ਲੁੱਕ ਆਈ। ਅੱਜ ਨਵੀਂ ਲੁੱਕ ਚ ਆ ਰਹੀ ਹੈ ਗੱਲੀ ਨਾ। ਤੇ ਇਹਨਾਂ ਦੇ ਮੰਮਾ ਮੈਂ ਤੁਹਾਨੂੰ ਦਿਖਾਉਣਾਗਾ। ਆਹ ਦੇਖੋ, ਰੈਡੀ ਹੋ ਕੇ ਆ ਗਏ।
ਬਸ ਫਿਰ ਤਿਆਰ ਹੋਣ ਲੱਗੀ ਨਾ ਸਿਰੇ ਲਾਇਆ।
ਹੈ ਦੇਖੋ ਨਾ, ਵੀਡੀਓ ਬਣੀ ਅੱਜ ਖਾਸਾ ਕੁਛ ਕਰ ਦਿੱਤਾ ਹੈ।
ਲਾਈ ਹੈ। ਬਸ ਫਿਰ ਉਹ ਪਸੰਦ ਆਈ ਹੋਈ ਹੈ ਨਾ, ਉਹਦਾ ਲਾਹ ਲੈਣਾ ਸੀ।
ਹਾਂ ਹਾਂ, ਸੁੱਕੀ ਬਿੰਦੀ ਦੇਖੋ,
ਆਪ ਨੂੰ ਤਾਂ ਕੁਛ ਆਉਂਦਾ ਨਹੀਂ ਹੈਗਾ। ਬੂਟ ਪਾਉਣੀ ਆ।
ਬਣੀ ਤਾਂ ਨਹੀਂ ਫਿਰਦੀ ਹੈਗੀ। ਇਹਦਾ ਬਣ ਕੇ ਆ ਵੀ ਗਈ ਗੱਲੀ, ਨਿਕਲ ਵੀ ਆਈ।
ਹੋਰ।
ਤੇ ਜਾਣਾ ਕਿੱਥੇ ਹੈਗਾ ਦੱਸਾਂਗੇ ਆਪਾਂ?
ਹਾਂ, ਪਟਿਆਲੇ।
ਜਾਣਾ ਅਸੀਂ ਪਟਿਆਲਾ ਹੈਗਾ। ਜਾਣਾ ਇਹਨੇ ਦਵਾਈ ਲੈਣ ਵਾਸਤੇ। ਆਪਣੀ ਜਿਹੜੀ ਲੱਤ ਹੈਗੀ, ਲੱਤ ਦਿਖਾ ਕੇ, ਲੱਤ 'ਚ ਦਰਦ ਆ ਇਹਨਾਂ ਦਾ, ਠੀਕ ਨਹੀਂ ਹੋ ਰਿਹਾ ਤੇ ਉਹ ਡਾਕਟਰ ਨੂੰ ਚੈੱਕ ਕਰਾਉਣ ਵਾਸਤੇ ਜਾ ਰਹੀ ਹੈਗੀ ਤੇ ਜਾ ਰਹੀ ਹੈਗੀ ਪੂਰਾ ਐਨ ਬਾਲ ਬੂਲ ਪੂਰਾ ਐਨ ਕਰਕੇ, ਟਿਚਿੰਗ ਫਿਚਿੰਗ ਕਰਕੇ ਜਾ ਰਹੇ ਨੇ। ਫਿਰ ਆਉਂਦੇ ਹੋਏ ਮੈਨੂੰ ਲੱਗਦਾ ਸ਼ਾਪਿੰਗ ਸ਼ੂਪਿੰਗ ਵੀ ਕਹਿੰਦੀ ਸੀ, ਕਹਿੰਦੀ ਕਰਨੀ ਹੈਗੀ ਸ਼ਾਇਦ, ਤੇ ਖਾਣ ਪੀਣ ਦਾ ਵੀ ਕਰਕੇ ਆਉਣਗੇ। ਆਪਣਾ ਖਾਣ ਪੀਣ ਵੀ ਇਹਨਾਂ ਦਾ ਪੱਕਾ ਹੀ ਹੁੰਦਾ ਸ਼ਾਮ ਦਾ, ਤਾਂ ਦੇਖੋ ਵੀ ਕੀ ਖਾਂਦੇ ਨੇਗੇ। ਹੁਣ ਆਪਾਂ ਚੱਲਦੇ ਆਂਗੇ ਗਾਇਸ, ਰੈਡੀ ਹੋ ਗਏ ਹੈਗੇ ਸਾਰੇ ਜਾਣੇ ਔਰ ਫਿਰ ਦੇਖਦੇ ਵੀ ਚੱਲ ਕੇ ਉੱਥੇ ਕੀ ਕੁਝ ਕਰਦੇ ਨੇਗੇ। ਦਵਾਈ ਤਾਂ ਲੈਣੀ ਓ ਲੈਣੀ ਹੈਗੀ, ਸ਼ਾਪਿੰਗ ਕਰਦੇ ਨੇਗੇ ਜਾਂ ਨਹੀਂ ਕਰਦੇ ਤੇ ਹੋਰ ਕੀ ਕੁਝ ਹੁੰਦਾਗਾ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਬਲੌਗ ਦੇ ਵਿੱਚ।
ਦੇਖੋ ਇੱਧਰ ਦਾ ਕੇਲਾ ਖਾਂਦਾ ਫਿਰਦਾ ਹਜੇ।
ਭੁੱਖ ਲੱਗ ਰਹੀ ਆ।
ਅੱਛਾ ਚਲੋ, ਹੁਣ ਲੇਟ ਕਰੀ ਜਾਂਦੇ ਹੋ।
ਹੋਰ
ਆਹ ਦੇਖੋ ਜੀ, ਇਹਦੇ ਨਾਲ ਦੇ ਤਾਂ ਪਤਾ ਨਹੀਂ ਕੀ ਸਕੀਨੀਆਂ ਰਹਿ ਗਈਆਂ ਤੁਹਾਡੀਆਂ।
ਬਸ ਹੋ ਗਿਆ, ਹੋ ਗਿਆ।
ਹੈਂ, ਕੀ ਕਰ ਰਹੇ ਸੀਗੇ?
ਈਅਰਿੰਗਸ ਪਾ ਰਹੀ ਸੀ।
ਚਲੋ ਇੱਧਰ ਅਸੀਂ ਕੱਪੜੇ ਜਿਹੜੇ ਧੋਤੇ ਸੀ ਸਾਰੇ ਉਹ ਸੁੱਕਣੇ ਪਾਤੇ, ਅੰਦਰ ਸਿੱਟ ਗਏ ਵੀ ਹਨੇਰੀ ਨਾ ਜੇ। ਆਹ ਦੇਖ, ਆਹ ਸਾਡੀ ਕੁੜੀ ਦੀ ਸਕਿਨ ਨਹੀਂ ਲੋਟ ਆ ਰਹੀ ਹੈਗੀ ਹਜੇ। ਚਲੋ ਜਾਂਦੇ ਮੈਨੂੰ ਚਲੋ ਚਲੋ ਕਰੀ ਜਾਂਦੇ ਹੋ।
ਕੋਈ ਰੀਲ ਬਣ ਲਈ ਹੁਣ ਇੱਕ ਵਾਰੀ ਕਹਿ ਕੇ।
ਤੁਸੀਂ ਵੀ ਆਈ ਬੰਨੀ ਸੀਗੀ। ਆਜੋ ਆਜੋ ਬੱਚਿਓ, ਚਲੋ ਚਲੋ।
ਹੋ ਗਿਆ।
ਫਤਿਹ, ਗੇਮ ਰੱਖ,
ਬਹੁਤ ਕੰਮ ਹੁੰਦਾ
ਚੱਲ ਚੱਲ, ਰੱਖ ਫੋਨ।
ਯਾਰ ਉਹਦੇ ਬੈਠ ਵਿੱਚ ਦਵਾ ਕੇ ਲਿਆਈ ਤੇਰੀ ਮਾਂ ਦੀ ਨਕਲੀ ਲੱਤ।
ਨਕਲੀ ਲੱਤ ਦੱਸਦੇ ਨੇਗੇ। ਲਓ ਜੀ, ਆਪਾਂ ਇਹਨਾਂ ਨੂੰ ਗੇਟ ਖੋਲ ਦਈਏ ਹੁਣ।
ਚਲੋ ਚਲੋ।
ਹੁਣ ਤਾਂ ਮੋਟੀ ਤਾਂ
ਆਓ ਜੀ ਬੈਠੋ, ਤੁਹਾਡੀ ਵੇਟ ਹੋ ਰਹੀ ਸੀਗੀ ਬੜੀ ਬੇਸਬਰੀ ਨਾਲ,
ਐਨੀ ਕਿੰਨੀ ਕੁ ਕਰ ਰਹੇ ਸੀ?
ਇਹ ਤਾਂ ਇਸ ਤੇ ਵੀ ਮੋਟੀ ਹੋਈ ਆ।
ਆਏ ਹਾਏ, ਇੰਨੀ ਨਾ ਕਰਿਆ ਕਰੋ।
ਕਿਉਂਕਿ ਤੁਸੀਂ ਸਾਡੇ ਮੁੱਖ ਮਹਿਮਾਨ ਹੋਗੇ ਅੱਜ ਦੀ ਟ੍ਰਿਪ ਦੇ।
ਅੱਛਾ ਠੀਕ।
ਤੇਰੀ ਉਹ ਲੱਤ ਦਿਖਾਉਣੀ ਹੈ, ਜੇ ਤੇਰੀ ਲੱਤ ਨਾ ਦਿਖਾਉਣੀ ਹੁੰਦੀ ਫਿਰ ਅਸੀਂ ਕਿਵੇਂ ਜਾਂਦੇ?
ਹਾਂ,
ਜਾਣਾ ਕਿੱਥੇ ਆਪਾਂ? ਪਟਿਆਲਾ।
ਪਟਿਆਲਾ।
ਫਿਰ ਇੱਧਰ ਨੂੰ ਹੀ ਚੱਲੀਏ।
ਪੱਟੀ ਵਾਲਾ।
ਅਜੇ ਤੱਕ ਇਹਨੂੰ ਐ ਨਹੀਂ ਪਤਾ ਲੱਗਿਆ ਵੀ ਦਵਾਈ ਕਿੱਥੋਂ ਲੈ ਕੇ ਆਉਣੀ ਆ।
100 ਵਾਰ ਦੱਸਤਾ ਉਹਨਾਂ ਦਿਨ ਚ।
ਪਿੱਛੇ ਬੈਠੇ ਨੇ ਇਹ ਤਿੰਨ ਮਹਿਮਾਨ। ਫਤਿਹ ਫਤਿਹ ਕਹਿੰਦਾ ਮੈਂ ਸੌ ਰਿਹਾ, ਕਹਿੰਦਾ ਲੈ ਮੈਨੂੰ ਠਾ ਲਿਓ ਨਾ, ਕਹਿੰਦਾ ਮੈਂ ਸੌਣਾ ਗਾ।
ਪਤਾ ਤਾਂ ਸੌਂ ਗਿਆ।
ਉਹ ਤੋਂ ਫੋਨ ਫੜਦਾ, ਉਹ ਤਾਂ ਕਰਕੇ ਸੌਂਦਾ ਗਾ। ਹੁਣ ਪਹਿਲਾਂ ਫੋਨ ਚਲਾ ਰਿਹਾ ਸੀ ਉਦੋਂ ਤੱਕ ਤਾਂ ਉਹ ਖੁਸ਼ ਸੀਗਾ, ਜਦੋਂ ਫੋਨ ਲੈ ਲਿਆ ਉਹਦੇ ਕੋਲ ਹੁਣ ਉਹਨੂੰ ਨਹੀਂ ਆਉਣ ਲੱਗ ਗਈ।
ਹਾਂ, ਸੌਂਦਾ ਹੀ ਆ।
ਉੱਠ ਗਿਆ ਜਦ ਫੋਨ ਫੜਿਆ।
ਹਾਂ, ਦੇਖ ਮੇਰਾ ਮੂੰਹ ਹਨਾ ਕਿੰਨਾ ਭਾਰੀ ਆਉਂਦਾ ਵੀਡੀਓ 'ਚ।
ਜਦ ਹੈਗਾ ਹੀ ਭਾਰੀ, ਉਹਦਾ ਭਾਰੀ ਉਹ ਆਊਗਾ, ਪਤਲਾ ਕਿਵੇਂ ਆਊਗਾ?
ਨਾ ਵੀਡੀਓ 'ਚ ਮੇਰਾ ਕੁਛ ਜ਼ਿਆਦਾ ਹੁੰਦਾ। ਜਾਂ ਮੈਂ ਆਪਦੇ ਕਣੀ ਬਣਾਉਣੀ ਆ, ਫਿਰ ਤਾਂ ਐ ਬਾਹਲਾ ਹੀ ਭਾਰੀ ਆਉਂਦਾ। ਦੇਖ ਤੁਹਾਡਾ ਛੋਟਾ ਆ ਰਿਹਾ ਹੁਣ।
ਨਹੀਂ, ਉਹ ਹੀ ਲੱਗਦਾ।
ਠੀਕ ਲੱਗ ਰਹੀ ਆ ਕਿ ਕੋਈ ਔੜ ਜੀ ਲੱਗ ਰਹੀ ਆ?
ਨਹੀਂ, ਠੀਕ ਲੱਗਦੀ ਹੈ ਵੀ, ਜਿਵੇਂ ਤੈਂ ਪੂਰਾ ਜ਼ੋਰ ਲਾਇਆ ਜੋ ਹਿਸਾਬ ਨਾਲ ਤਾਂ ਵਧੀਆ ਲੱਗ ਰਹੀ ਹੈਗੀ।
ਐ ਗਰਲੀਨ ਨੇ ਜ਼ੋਰ ਜ਼ੋਰ ਤਾਂ ਮੈਂ ਕੁਛ ਨਹੀਂ ਲਾਇਆ ਹੈਗਾ।
ਜੋ ਕਾਹਨੂੰ ਨਹੀਂ ਲਾਇਆ ਹੁਸਨ ਲਵੀ ਇਹਨੇ ਬਾਲ ਬੋਲ ਤੇ ਤੋਂ ਹੇਅਰ ਸਟਾਈਲ ਕਰਵਾਇਆ ਕਿ ਨਹੀਂ ਕਰਵਾਇਆ?
ਆ ਹੁਸਨ ਨੂੰ ਪੁੱਛ ਲੈ ਨਾ ਕਿ ਸਿਰੇ ਵਾਇਆ ਕਰੂਗੀ। ਉਹ ਤਾਂ ਹੁਣ 4 ਦਿਨ ਮਹਿਸੂਸ ਨਾ ਆਈ, ਮੈਂ ਲਾ ਲੈਣਾ, ਸਾਨੂੰ ਕਰਨਾ ਨਹੀਂ ਆਉਂਦਾ, ਵਾਸਤਾ ਨਹੀਂ ਕੁਛ।
ਨਹੀਂ ਫਿਰ ਦਿਖਾਉਣ ਤਾਂ ਤੇ ਲੱਤ ਜਾਣੀ ਹੈਗੀ ਹੈ ਉੱਥੇ। ਹੇਅਰ ਸਟਾਈਲ ਦਾ ਕੀ ਮਤਲਬ ਲੱਤ ਦਿਖਾਉਣ ਜਾਣ ਚ ਡਾਕਟਰ ਕੋਲੇ ਸਕੀਨੀ ਲਾਉਣ ਦਾ?
ਨਾ ਮੈਂ ਤਾਂ ਹੁਸਨ ਨੂੰ ਕਿਹਾ ਸੀ, ਮੈਂ ਸਿੱਧਾ ਹੀ ਵਾ ਲੈਣੀ ਆ। ਨਹੀਂ ਕਹਿੰਦੀ ਭੂਆ ਡਾਕਟਰ ਕੋ ਵੀ ਤੁਹਾਡਾ ਸਿਰ ਤਾਂ ਨਹੀਂ ਦੁਖਦਾ, ਤੁਹਾਡੀ ਲੱਤ ਹੀ ਦੁਖਦੀ ਸੀਗੀ, ਤੁਸੀਂ ਸਿੱਧਾ ਵਾ ਕੇ ਆਏ ਹੋਗੇ।
ਹਾਂ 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 ਹਾਂ, ਕੁਛ ਹੋਰ।
ਹਾਂਜੀ ਹਾਂ।
ਗੁਰਲੀਨ ਨੇ ਦੇਖ ਲਾਈ ਤਾਂ ਰਹੀ ਸੀ ਸਾਰਿਆਂ ਨਾਲੋਂ ਵੱਧ ਗੁਰਲੀਨ ਨੇ ਆਈ ਇਹ ਸਟਾਈਲ ਦੇਖੋ।
ਮੈਂ ਸਿਰਫ ਗੁੱਤਾਂ ਪਾਈਆਂ ਨੇ।
ਆ ਕਰਾਈਆਂ ਨੇ ਜਿਹੜੀਆਂ
ਹਾਂ,
ਪੋਨੀਆਂ, ਕੱਲੀਆਂ ਪੋਨੀਆਂ।
ਫ੍ਰੈਂਚ ਬ੍ਰੇਡ ਨਾਲ ਪੋਨੀ।
ਸਾਰਿਆਂ ਦੇ ਫਰੈਂਚ ਹੀ ਮਿੱਟੀਆਂ ਨੇ ਸਾਡੇ।
ਮੇਰੇ ਹੈਗੀਆਂ ਇਕੱਲੇ ਬਸ ਇੱਕ ਫਤਿਹ ਦੇ ਹੈਗੀਆਂ, ਮੇਰੇ ਵੀ ਕਰ ਦਿੰਦੇ ਫਰੈਂਚੀ ਮੀਡੀਆ ਫਿਰ ਤਾਂ।
ਤੁਹਾਡੇ ਵੀ ਕਰ ਦਿੰਦੇ ਫਿਰ ਅਸੀਂ, ਤੁਸੀਂ ਦੱਸ ਦਿੰਦੇ ਸਾਨੂੰ, ਉਹ ਤੂੰ ਦੱਸ ਦਿੰਦਾ ਫਿਰ ਅਸੀਂ ਕਰ ਦਿੰਦੇ।
ਹਾਂ,
ਸਾਡੇ ਤਾਂ ਡੈਡ ਜੁੰਡੀਆਂ ਹੋਣੀਆਂ ਸੀ ਫਿਰ।
ਜੁੰਡੀ ਹੋਣੇ ਦੇ ਫਰੈਂਚ ਮਿੱਟੀਆਂ ਨਹੀਂ ਹੋਣੀਆਂ ਸੀ,
ਰਾਵੜਾਂ ਪਾ ਦਿੰਦੇ ਜਵਾਕਾਂ ਨੂੰ, ਜਿਵੇਂ ਬੱਚਿਆਂ ਦੇ ਨਹੀਂ ਪਾਉਂਦੇ ਹੁੰਦੇ ਸੀ, ਦੋ ਇੱਥੇ ਤੇ ਇੱਥੇ ਐਂ ਦੋ ਖੜਾ ਦਿੰਦੇ ਚੁੰਡੀਆਂ, ਇੱਕ ਵਿਚਾਲੇ ਵੱਡੀ।
ਚਾਰ ਪੰਜ ਕਰ ਦਿੰਦੇ। ਉਹੀ ਆ ਦੋ ਆਲੇ ਦੁਆਲੇ। ਚਲੋ ਗਾਇਸ, ਉੱਥੇ ਮਿਲਦੇ ਆ ਤੁਹਾਨੂੰ ਜਾ ਕੇ, ਉੱਥੇ ਦਿਖਾਉਣੇ ਹੈਗੇ ਵੈਸੇ ਕੀ ਸ਼ਾਪਿੰਗ ਕਰਦੇ ਆ ਅੱਜ। ਦਵਾਈ ਲੈ ਕੇ ਉਦੋਂ ਬਾਅਦ ਚ ਸ਼ਾਪਿੰਗ ਤੇ ਜਾਵਾਂਗੇ, ਫਿਰ ਦਿਖਾਵਾਂਗੇ ਤੁਹਾਨੂੰ।
ਲਓ ਜੀ ਗਾਇਸ, ਇੱਕ ਉਹ ਅੱਜ ਕਲੋਲ ਹੋ ਗਈ ਸਾਡੇ ਨਾਲ। ਮਾੜਾ ਜਿਹਾ ਦੱਸੋ, ਤੁਸੀਂ ਆਪੇ ਬਰੀਫ ਕਰੋਗੇ ਜਾਂ ਮੈਂ ਕਰਾਂ ਜੀ?
ਨਾ ਮੈਂ ਤਾਂ ਕੁਛ ਨਹੀਂ ਦੱਸ ਸਕਦੀ। ਤਾਂ ਮਸਾਂ ਮੈਂ ਦਵਾਈ ਲੈਣ ਨਿਕਲਦੀ ਨਹੀਂ, ਮੈਂ ਨਾ ਹੀ ਬਣਦੀ ਹੁੰਦੀ ਹੈ
ਹੈਗਾ ਬਾਈ ਕੀ ਬਣਦੀ ਹੁੰਦੀ ਦੱਸ ਤਾਂ ਸੀ ਫਿਰ ਥੋੜਾ ਜਿਹਾ।
ਵੀ ਬਸ ਐਂ ਕਦੇ ਡਾਕਟਰ ਨਹੀਂ ਮਿਲਦਾ ਹੈਗਾ ਕਦੇ।
ਕਦੇ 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 ਐ ਹੁਣ ਗੱਲਾਂ ਦੇ ਪੋਚੇ ਜੇ ਮਾਰ ਰਹੀ ਹੈ। ਹੁਣ ਅਸਲ 'ਚ ਪਤਾ ਕੀ ਹੋਇਆ ਕਿ ਇਹਦੇ ਸਲਿੱਪ ਘਰੇ ਇਹ ਦੇਖੀ ਨਹੀਂ ਹੈਗੀ ਪਹਿਲਾਂ ਡਾਕਟਰ ਦੀ, ਤੇ ਉਹਦੇ ਸਲਿੱਪ ਤੇ ਹੈਗਾ ਡਾਕਟਰ ਦਾ ਟਾਈਮ 2 ਵਜੇ ਤੱਕ। ਹੁਣ ਸ਼ਾਮ ਦੇ ਵੱਜੇ ਪਏ ਨੇ 5, ਅਸੀਂ ਸ਼ਾਮ ਵਾਲੇ 5 ਦੀ ਵਾਰੀ 'ਚ ਜਾ ਰਹੇ ਸੀਗੇ ਤੇ ਜਦ ਦੇਖਿਆ ਹੁਣ ਇਹਦੇ ਸਲਿੱਪ ਤੇ ਵੀ ਉਹ ਡਾਕਟਰ ਪੈਂਦਾ ਹੈਗਾ 2 ਵਜੇ ਤੱਕ ਇਹ।
ਹਾਂ,
ਤੇ ਹੁਣ ਬਸ ਅਸੀਂ ਭਵਾਨੀਗੜ੍ਹ ਜਾਂਦੇ ਹਾਂ, ਭਵਾਨੀਗੜ੍ਹ ਤੋਂ ਖਾ ਪੀ ਕੇ ਵਾਪਸ ਆ ਜਾਂਗੇ।
ਮੈਂ ਨਾਭਾ ਜਾਂਦੇ ਆ।
ਨਾ ਭਾਈ, ਇੱਧਰ ਨੂੰ ਕਿੱਧਰ ਆ ਗਿਆ? ਇੱਧਰ ਤਾਂ ਭਵਾਨੀਗੜ੍ਹ ਹੈਗਾ।
ਹਾਂ, ਪਟਿਆਲਾ।
ਹਾਂ,
ਨਹੀਂ,
ਉਹੀ ਵਿਚਾਰ ਦਾ ਦਿਮਾਗ ਤੇ ਅਸਰ ਪੈ ਗਿਆ ਕੋਈ ਮਾੜਾ ਮਾੜਾ ਲੋਡ ਆਉਣ ਲੱਗ ਗਿਆ ਦਿਮਾਗ ਤੇ ਇਸੇ ਗੱਲ ਦਾ।
ਉਹ ਡਾਕਟਰ ਵੀ ਆਇਆ ਨਾ ਵੀ ਤੁਸੀਂ 2 ਵਜੇ ਤੱਕ 10 ਤੋਂ 5 ਵਜੇ ਵੀ ਬੈਠੇ ਨਾ ਵੀ ਸ਼ਾਮ ਨੂੰ ਪੈ।
ਅੱਛਾ, ਹੁਣ ਤੇਰੇ ਵਾਸਤੇ 5 ਵਜੇ ਬੈਠੇ ਡਾਕਟਰ ਨੇ ਸਪੈਸ਼ਲ, ਵੀ ਤੂੰ ਆਏ ਨਾ ਕਿ ਤੂੰ ਆਪਣੀ ਸਲਿੱਪ ਦੇਖਣੀ ਸੀ ਪਹਿਲਾਂ ਵੀ ਡਾਕਟਰ ਕਦੋਂ ਬਹਿੰਦਾ।
ਇਹ ਵੀ ਔਖਾ ਹੀ ਆ ਕੰਮ ਯਾਰ।
ਮੈਂ ਇਹ ਤੋਂ ਕੱਲ ਦਾ ਪੁੱਛੀ ਜਾ ਰਿਹਾ ਵੀ ਭਾਈ ਮੈਨੂੰ ਦੱਸ ਦੇ ਵੀ ਡਾਕਟਰ ਬਹਿੰਦਾ ਕਿੱਥੇ ਹੈਗਾ ਹਨਾ, ਮੈਨੂੰ ਭੇਜ ਦੇ ਐਡਰੈਸ। ਹਾਂ ਮੈਂ ਭੇਜਦੀ ਹਾਂ, ਹੁਣ ਭੇਜਦੀ ਹਾਂ, ਹੁਣ ਭੇਜਦੀ ਹਾਂ। ਹੁਣ ਵੀ ਮੈਂ ਕਹਿ ਕਹਾ ਕੇ ਕਿਹਾ ਮੈਂ ਵੀ ਮੈਨੂੰ ਭੇਜ ਐਡਰੈਸ, ਮੈਨੂੰ ਪਤਾ ਤਾਂ ਹੋਵੇ।
ਸਵੇਰੇ ਜਾਣਾ ਪਊਗਾ ਹੁਣ।
ਸਵੇਰੇ ਸਵੇਰੇ ਕੋਈ ਨਹੀਂ ਜਾਂਦੇ, ਤਿਆਰ ਹੋਏ ਹੋਏ ਹੁਣ ਅਸੀਂ, ਹੁਣ ਨਹੀਂ ਅਸੀਂ ਜਾਂਦੇ ਹੈਗੇ।
ਹੋਰ ਕਦੋਂ? ਹਾਂ, ਫਿਰ ਰਾਤ ਡਾਕਟਰ ਦੇ ਕੱਟ ਲੈਣੇ ਆਪਾਂ, ਸਵੇਰੇ ਦਵਾਈ ਲੈ ਕੇ ਆ ਜਾਂਗੇ।
ਅਸੀਂ ਤਾਂ ਫਿਰ ਤੇਰੇ ਤੇ ਰਹਿ ਗਏ। ਬਾਏ ਕਰ ਲਈ।
ਹਾਂ।
ਪਟਿਆਲਾ ਵਾਲਿਆਂ ਦਾ।
ਪਟਿਆਲੇ ਹੀ ਆ ਡਾਕਟਰ, ਹੋਰ ਕਿੱਥੇ ਆ?
ਉੱਥੇ ਨਾਲ ਜਿੰਨੀ ਕਾ ਚੱਕਰ ਆਉਣਾ ਨਾਲ ਮੇਰੀ ਕਰੀਮ ਆ।
ਆਏ ਹਾਏ, ਆਹ ਆਪਦੀ ਕਰੀਮ ਦੀ ਹੋ ਗਈ ਇਹਨੂੰ। ਚਲੋ ਠੀਕ ਹੈ ਗਾਇਸ, ਹੁਣ ਤਾਂ ਚਲੋ, ਹੁਣ ਤਾਂ ਕਾਹਦੀ ਸ਼ਾਪਿੰਗ ਕਰਨੀ ਆ?
ਨਾ ਨਾ, ਆਪੇ ਸ਼ਾਪਿੰਗ ਕਰਾ ਲਿਆਓ, ਐਂ ਕਿਉਂ ਕਰਦੇ ਹੋ?
ਬਟ ਡੈਡ ਆਈ ਆ, ਹੁਣ ਜਾਵਾਂਗੀ ਅੱਗੇ।
ਹਾਂ ਚਲੋ ਠੀਕ ਹੈ ਗਾਇਸ, ਹੁਣ ਤਾਂ ਬਸ ਇੱਥੇ ਭਵਾਨੀਗੜ੍ਹ ਰਹਿ ਗਿਆ ਸਾਡਾ, ਭਵਾਨੀਗੜ੍ਹ ਖਾ ਪੀ ਕੇ ਵਾਪਸ ਫਿਰ ਮੁੜ ਚੱਲਦੇ ਆਂਗੇ। ਹੋਰ ਕੀ ਕਰਨਾ ਹੁਣ, ਤਿਆਰ ਹੋ ਕੇ ਤਾਂ ਆਈ ਹੋਏ, ਕੁਛ ਤਾਂ ਕਰਕੇ ਹੀ ਆਵਾਂਗੇ।
ਦੇਖ ਲਓ, ਆ ਬਣਦੀ ਆ ਮੇਰੇ ਨਾਲ। ਮੈਂ ਤਾਂ ਕੰਮ ਕਰਦੀ ਰਹਿ ਜਾਣੀ ਆ ਘਰੇ।
ਤੇਰੀ ਆਪਦੀ ਗਲਤੀ ਆ।
ਮੇਰੀ ਤਾਂ ਕੀ ਗਲਤੀ ਹੈ ਜੀ, ਟਾਈਮ ਹੀ ਨਹੀਂ ਲੱਗਦਾ ਮੇਰਾ ਦੇਖਣ ਦਾ ਫੋਨ, ਨਹੀਂ ਤਾਂ ਪਰਚੀ ਦੇਖ ਲਈ।
ਚੱਲ ਆ ਜਾਓ, ਹੁਣ ਤੁਹਾਨੂੰ ਖਵਾਉਣਾ ਕਿਤੇ, ਬਿਠਾਉਣਾ ਤੁਹਾਨੂੰ। ਕੀ ਰਹਿ ਗਿਆ?
ਬਾਹਰ ਡੱਕਦੇ ਮੈਂ
ਚਲੋ ਭੱਜ ਲਓ। ਉੱਪਰ ਬੈਠੋਗੇ ਜਾਂ ਨੀਚੇ? ਹੈ
ਨੀਚੇ ਨੀਚੇ।
ਇੱਥੇ ਹੀ ਆ ਜਾਓ, ਨੀਚੇ ਹੀ ਆ ਜਾਓ। ਆਪਣੀ ਤਾਂ ਆਹੀ ਸੀਟ ਹੈਗੀ ਫੇਵਰੇਟ। ਕੀ ਖਾਏਗਾ ਕਿ ਤੂੰ ਦੱਸ ਪਹਿਲਾਂ ਤਾਂ ਸਾਨੂੰ, ਪਹਿਲਾਂ ਤੈਨੂੰ ਮੀਨੂ ਫਤਿਹ ਪੜੂਗਾ ਮੀਨੂ ਅੱਜ ਦਾ।
ਕੀ ਕੀ ਖਾਓਗੇ? ਇੱਕ ਪਲੇਟ ਦਾ ਕਰ ਲਓ ਦਹੀਂ ਭੱਲੇ, ਉਹ ਉਹਦੀ ਗੋਲ ਗੱਪੇ ਆ ਨਾ ਦਹੀਂ ਵਾਲੇ।
ਆਹ ਦੇ, ਆਹ ਦੇਖੋ ਇੱਧਰ, ਦੱਸ ਤੀ ਚੰਗਾ ਪੜ੍ਹ ਕੇ ਵੀ ਕੀ ਕਰੇਗਾ।
ਕੀ ਖਾਏਗਾ? ਆ ਜਿਵੇਂ ਇਹਨੂੰ ਜਿਵੇਂ ਜ਼ਿਆਦਾ ਆਉਂਦਾ ਹੁੰਦਾ ਪੜ੍ਹਨਾ। ਹੁਣ ਆਪਾਂ ਵੀ ਦੇਖਾਂਗੇ।
ਮੈਂ ਦੇ
ਇਹਨਾਂ ਨੂੰ ਕਰਨ ਤੋਂ ਸਿਲੈਕਟ। ਠੀਕ ਹੈ ਜੀ, ਹੁਣ ਅਸੀਂ ਖਾਣ ਪੀਣ ਤੇ ਬੈਠੇ ਹੈਗੇ ਹੁਣ ਇੱਥੇ, ਤੇ ਆਹ ਸਾਡੇ ਬੰਦੇ ਸਿਲੈਕਟ ਕਰ ਰਹੇ ਨੇ ਵੀ ਖਾਣਾ ਕੀ ਹੈਗਾ ਦੋਨੋਂ ਜਣੇ। ਫਤਿਹ ਤੈਂ ਕੀ ਸਿਲੈਕਟ ਕਰਿਆ?
ਚੀਜ਼
ਇਹਦਾ ਹੈਗਾ ਚੀਜ਼ ਪੀਜ਼ਾ, ਤੇ ਹੁਣ ਇੱਧਰ ਲੱਗ ਰਹੇ ਨੇ ਸਿਲੈਕਟ ਕਰਨ ਵਾਸਤੇ।
ਉਹਦੇ ਵਿੱਚ ਸਬਜ਼ੀਆਂ ਹੁੰਦੀਆਂ ਨੇ ਨਾ, ਇਹ ਕਹਿੰਦੇ ਵੀ ਸਬਜ਼ੀਆਂ ਖਾਊਗਾ ਇਹ।
ਹਾਂ ਬਾਈ ਦੱਸ, ਖਾਏਗਾ ਸਬਜ਼ੀਆਂ? ਫੇਰ ਰਿਫਿਊਜ਼।
ਆਟਾ ਜੀ ਖਾਏਗਾ ਫਿਰ ਤਾਂ। ਹਾਂ।
ਇਹ ਦੇਖਦੇ ਕੀ ਸਿਲੈਕਟ ਕਰਦੇ, ਜੋ ਤੁਸੀਂ ਮੰਗਾਓਗੇ ਉਹ ਖਾ ਲਾਂਗੇ ਅੱਜ। ਅੱਜ ਇਹਨਾਂ ਦੀ ਪਸੰਦ ਦਾ ਹੀ ਖਾਣੇ ਹੈਗੇ।
ਪੀਜ਼ਾ। ਡੈਡ ਤੁਸੀਂ ਬਣਾ ਪਾਇਆ ਮਿੱਠਾ।
ਉਹ ਆ ਗਈ ਫਤਿਹ ਦੀ,
ਕਿਹੜਾ ਵਾਲਾ ਪਾਵਾਂ?
ਆਹ ਦੂਜੇ ਆ ਗਏ ਟਿੱਕੀ। ਇਹਦੇ ਵਿੱਚ ਜਿਹੜੇ ਕੱਢਣਾ ਉਹ ਕੱਢ ਦੀ।
ਛੋਟਾ
ਦੇਖਦੀ ਹੈਗੀ ਵਿੱਚ ਕਿਹੜੇ ਹੈਗੇ ਗੱਠੇ, ਦੂਜੀ ਚ ਕੱਢ ਦੇ,
ਕਿਹੜਾ ਦੂਜੀ?
ਉਹਦੇ ਵਿੱਚ ਕੱਢ ਦੇ। ਦੋਨੋਂ ਟਿੱਕੀਆਂ ਨੇਗੀਆਂ, ਜਿਹੜੇ ਗੱਠੇ ਨੇ ਉਹਦੇ ਵਿੱਚ ਕੱਢ ਦੇ। ਉਹਦੇ ਗਲ ਚ ਨਾ ਫਸ ਜੇ।
ਇੱਕ ਗੋਲ ਗੱਪੇ ਵੀ
ਬੜਿਆ ਕੇ ਖਵਾ ਲੈਂਦੇ। ਫਤਿਹ ਦੇ ਭਟੂਰੇ ਆ ਗਏ ਨੇ।
ਹਾਂ ਖਾਏਗਾ?
ਕੱਲੇ ਪਤਾ ਨਹੀਂ ਇੱਕ ਮੇਰੇ ਵੀ
ਕਿਤੇ ਵੀ ਖਾਣੇ ਸੀਗੇ,
ਹਾਂ।
ਕੱਲੇ ਮੇਰੇ ਸੀ।
ਕੁਛ ਪਾਣੀ ਵਾਲੇ ਗੋਲਗੱਪੇ ਬਹੁਤ ਟੇਸਟੀ ਨੇ।
ਮਾਮੇ
ਆ ਲਓ, ਆ ਖਾ ਲਓ ਤੁਸੀਂ ਤੁਹਾਡੇ।
ਦੂਜੇ ਖਾ ਲਾ ਇਹਨੇ।
ਫਿਰ ਮੇਰੀ ਵਾਰੀ ਆ।
ਇੱਕ ਤਾਂ ਵੱਡਾ ਐਡਾ ਹੁੰਦਾ ਵਾ, ਸਾਰੇ ਮੂੰਹ 'ਚ ਤੁੰਨਣਾ ਬਹੁਤ ਔਖਾ ਵਾ। ਆਹ ਦੇਖੋ ਮੈਂ ਤੇ ਹੁੰਦੀ
ਅੰਨਾ ਖਾ ਲਾ। ਬਸ ਮੂੰਹ ਚ ਪਾ ਜਾਓ।
2 ਮਿੰਟ ਤਾਂ ਰੁਕਣਾ ਪੈਂਦਾ ਗਾ ਖਾ ਕੇ ਗੋਲਗੱਪਾ ਬੋਲਣ ਵਾਸਤੇ ਵੀ ਪਹਿਲਾਂ ਡਾਈਜੈਸਟ ਹੋਣ ਦੋ।
ਬਾਏ ਵੱਡੇ ਆ।
ਆਹ ਦੇਖੋ ਗਾਇਸ, ਇਹ ਤਾਂ ਖੇਡਣਾ ਫ੍ਰੀ ਫਾਇਰ। ਫਤਿਹ, ਤੂੰ ਇੱਥੇ ਫ੍ਰੀ ਫਾਇਰ ਖੇਡਣ ਵਾਸਤੇ ਆਇਆ ਸੀਗਾ?
ਹਾਂ। ਨਹੀਂ, ਖਾ ਤਾਂ ਲਿਆ ਬੰਦੇ।
ਖਾਣ ਪੀਣ ਵਾਸਤੇ ਆਇਆ ਸੀਗਾ, ਖੇਡਣ ਲੱਗ ਰਿਹਾ ਫ੍ਰੀ ਫਾਇਰ। ਇਹਨਾਂ ਦਾ ਕੰਮ ਅੜ ਗਿਆ ਹੈਗਾ। ਪੂਰੀਆਂ ਮੰਗਾ ਲਈਆਂ ਇਹਨੇ, ਇੱਕ ਪਲੇਟ ਵੱਧ ਮੰਗਾ ਲਈ, ਫਿਰ ਹੁਣ ਖਾਧੀ ਨਹੀਂ ਜਾ ਰਹੀ। ਇੱਕ ਦੂਜੇ ਨੂੰ ਖਵਾਉਣ ਲੱਗੇ ਪਏ ਨੇ। ਕਿਉਂ, ਕੀ ਹੋਇਆ?
ਅਸੀਂ ਵੇਸਟ ਵੀ ਨਹੀਂ ਕਰਨਾ ਚਾਹੁੰਦੇ ਹੈਗੇ, ਕੰਮ ਵੀ
ਹੂੰ।
ਅਸੀਂ ਖਾਣਾ ਵੀ ਨਹੀਂ ਚਾਹੁੰਦੇ।
ਅੜੇ ਖਾਣਾ ਵੀ ਨਹੀਂ ਚਾਹੁੰਦੇ।
ਅੱਛਾ।
ਅਸੀਂ ਤੁਹਾਡੀ ਮਿੰਨਤਾਂ ਕਰਦੇ ਵੀ ਤੁਸੀਂ ਖਾ ਲਓ।
ਨਾ ਬਾਈ, ਇੰਨਾ ਤਲਿਆ ਹੋਇਆ, ਨਾਲੇ ਇਹ ਤਾਂ ਪੂਰੀਆਂ ਨੇ ਜਿਹੜਾ ਘਿਓ ਘਿਓ ਇਹਦੇ ਵਿੱਚ।
ਚਲ ਫਿਰ ਕਹਿੰਦਾ ਦੋ ਡੰਡ ਲਾ ਲਓ ਜਾ ਕੇ ਯਾਰ।
ਨਾ ਜੀ, ਉਹਨੂੰ ਖਵਾਓ ਕੁੜੀ ਨੂੰ। ਜਿਹਨੇ ਮੰਗਾਈਆਂ ਸੀ ਉਹ ਤਾਂ ਇੱਧਰ ਫ੍ਰੀ ਫਾਇਰ ਖੇਡ ਰਿਹਾ ਬੈਠਾ, ਦੇਖੀ ਜਿਹਨੇ ਮੰਗਾਈਆਂ ਸੀਗੀਆਂ, ਇਹ ਧੋਖਾ ਦੇਗਾ ਤੁਹਾਨੂੰ।
ਉਹ ਪੂਰੀਆਂ ਨਰਮ ਸੀ ਨਾ, ਇਹਨਾਂ
ਹਾਂ, ਹੁਣ ਤਾਂ ਤੁਹਾਡੇ ਮੰਗਾਏ ਸੀ, ਮੈਂ ਤਾਂ ਖਾ ਗਿਆ।
ਕੀ?
ਮੈਂ ਤਾਂ ਖਾ ਗਿਆ, ਹੁਣ ਇਹਨਾਂ ਨੇ ਮੰਗਾਈਆਂ ਨੇ।
ਹਾਂ, ਸਹੀ ਗੱਲ ਆ, ਇਹਨਾਂ ਦੀਆਂ ਹੀ ਸੀਗੀਆਂ ਹਨਾ। ਖਾਣ ਦੋ ਇਹਨਾਂ ਨੂੰ। ਚਲੋ ਚੱਲੀਏ ਜੀ ਹੁਣ, ਖਾ ਪੀ ਲਏ।
ਮੈਂ ਤਾਂ ਖਾ ਗਿਆ ਫਿਰ ਇਹਨਾਂ।
ਖਾ ਲਿਆ, ਪੇਟ ਫੁੱਲ ਹੋ ਗਿਆ।
ਫਤਿਹ, ਛੱਡ ਦੇ ਪੁੱਤ ਇਹਨਾਂ ਨੂੰ।
ਕਿੰਨੀ ਸੋਹਣੀ ਡੈਕੋਰੇਸ਼ਨ ਇਹ ਵੀ ਬਣਾ ਲੈਣਾ।
ਹੂੰ।
ਮੇਰੀ ਤਾਂ ਰਹਿੰਦਾ।
ਉਹਦਾ ਕੀ ਰਹਿ ਗਿਆ ਹੁਣ? ਪਾਣੀ ਰਹਿ ਗਿਆ। ਅੱਛਾ।
ਹਾਂ, ਖਾ ਲਿਆ ਵੀਰ, ਪੇਟ ਪੂਜਾ ਕਰ ਲਈ।
ਚਲੋ ਜੀ, ਪੇਟ ਪੂਜਾ ਇਹਨਾਂ ਦੀ ਕਰਵਾਤੀ ਹੈਗੀ। ਹੁਣ ਇਹਨੇ ਘਰੇ ਆ ਕੇ ਪਿੱਲੋ ਫਾਈਟ ਕਰਨੀ, ਜਿਹੜੇ ਇਹਨਾਂ ਨੇ ਖਾਦੇ ਨੇ ਛੋਲੇ ਪੂਰੀਆਂ ਦੀ ਫਾਲਤੂ ਪਲੇਟ।
ਫਾਲਤੂ ਪਲੇਟ ਜਿਹੜੀ ਫਤਿਹ ਨੂੰ ਖਵਾਣੀ ਆ।
ਇੱਕ ਪਲੇਟ ਬਿਲਕੁਲ ਫਾਲਤੂ ਖਾਧੀ ਇਹਨਾਂ ਨੇ। ਬਸ ਘਰੇ ਚੱਲਦੇ ਹੈਗੇ। ਸ਼ਾਮ ਦੀ ਇਹਨਾਂ ਰੋਟੀ ਦੀ ਜਿਹੜੀ ਸੀਗੀ ਖੇਚਲਾ, ਉਹ ਆਪਣੇ ਘਟਾਤੀ ਹੈਗੀ ਇੱਥੇ ਬਿਠਾ ਕੇ ਖਵਾ ਕੇ ਇਹਨਾਂ ਨੂੰ।
ਹੂੰ।
ਹਾਂ।
ਤੇ ਠੀਕ ਹੈ ਜੀ, ਹੁਣ ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ ਹੈਗਾ। ਦਵਾਈ ਦਵਾਈ ਇਹਨਾਂ ਦੀ ਰਹਿ ਗਈ ਹੈ ਵਿੱਚ, ਉਹ ਕੱਲ੍ਹ ਨੂੰ ਲੈਣ ਜਾਣਾਗਾ। ਹੁਣ ਅੱਜ ਦਾ ਕੰਮ ਖਰਾਬ ਹੋ ਗਿਆ ਇਹਨਾਂ ਦਾ ਦਵਾਈ ਦਾ। ਤੇ ਹੁਣ ਗਾਇਸ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਨਵੇਂ ਬਲੌਗ 'ਚ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਨਹੀਂ ਕਰਦੇ ਹੈਗੇ, ਲਾਈਕ ਵੀ ਨਹੀਂ ਕਰਦੇ, ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੇ bye bye, bye bye guys.
Bye bye guys. ਚਲੋ ਠੀਕ ਹੈ ਗਾਇਸ, ਮਿਲਦੇ ਆ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ। ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।